ਸਤਿ ਸ਼੍ਰੀ ਅਕਾਲ ਦੋਸਤੋ, ਸਵੇਰ ਦੀ ਸੈਰ ਤੇ ਨਾਲ ਤੁਹਾਡਾ ਸਵਾਗਤ ਆ। ਤੇ ਜਿਵੇਂ ਕਿ ਆਪਾਂ ਰੂਟੀਨ ਦੇ ਵਿੱਚ ਵੀਡੀਓ ਬਣਾਉਂਦੇ ਆ ਵੀ ਸਵੇਰ ਦੀ ਸੈਰ ਦੀ ਮਹੱਤਤਾ ਤੇ ਸਵੇਰ ਦੀ ਸੈਰ ਦੇ ਨਜ਼ਾਰੇ। ਸਵੇਰੇ ਪੰਛੀਆਂ ਦੀ ਚਹਿਚਹਾਟ ਤੇ ਹਰੇ ਭਰੇ ਪੌਦੇ ਤੇ ਤਕਰੀਬਨ ਸਮਾਂ ਛੇ ਕੁ ਵਜੇ ਦੇ ਹੋ ਰਿਹਾ ਗਾ ਤੇ ਸਗਰੂ ਸੂਰਜ ਸਵੇਰੇ ਉਗਦਾ ਹੋਇਆ। ਇਹ ਉਹ ਦਰਖਤਾਂ ਦੇ ਓਹਲੇ ਸੂਰਜ ਦੇਵਤਾ ਜੀ ਪ੍ਰਗਟ ਹੋ ਰਹੇ ਨੇ, ਸ਼ਾਇਦ ਤੁਹਾਨੂੰ ਦਿਖਾਈ ਦੇ ਰਿਹਾ ਹੋਵੇ। ਸਵੇਰੇ ਸਵੇਰੇ ਸੂਰਜ ਨੂੰ ਮੱਥਾ ਟੇਕਣਾ ਮੈਨੂੰ ਬਹੁਤ ਵਧੀਆ ਲੱਗਦਾ। ਸਾਨੂੰ ਵਧੀਆ ਲੱਗਦਾ ਗਾ ਤੇ ਇੱਕ ਅੱਖਾਂ ਦੀ ਵੀ ਰੌਸ਼ਨੀ ਬਹੁਤ ਜ਼ਿਆਦਾ ਵਧੀਆ ਵੱਧਦੀ ਹੈ। ਜੇਕਰ ਤੁਸੀਂ ਇੱਕ ਤੋਂ ਦੋ ਮਿੰਟ ਸੂਰਜ ਦੇ ਬੰਨੀ ਸਿੱਧਾ ਦੇਖਦੇ ਹੋਗੇ ਸਵੇਰੇ ਸਵੇਰੇ ਨੰਗੀ ਅੱਖ ਦੇ ਨਾਲ, ਤਾਂ ਵੀਰੇ ਜਿਹੜੀ ਤੁਹਾਡੀ ਅੱਖਾਂ ਦੀ ਰੌਸ਼ਨੀ ਆ ਉਹ ਬਹੁਤ ਹੀ ਜ਼ਿਆਦਾ ਇਫੈਕਟਿਵ ਹੁੰਦੀ ਆ, ਦੂਰ ਦੀ ਨਿਗਾਹ ਵਧੀਆ ਬਣਦੀ ਹੈਗੀ। ਹੋਰ ਬਹੁਤ ਸਾਰੇ ਫਾਇਦੇ ਹੁੰਦੇ ਹਨ। ਆਪਾਂ ਨੂੰ ਪੋਜ਼ੀਟਿਵ ਐਨਰਜੀ ਵੀ ਆਪਾਂ ਨੂੰ ਸੂਰਜ ਤੋਂ ਮਿਲਦੀ ਹੈਗੀ, ਜੇ ਆਪਾਂ ਨੂੰ ਵੇਖਿਆ ਜਾਵੇ ਤਾਂ। ਸੋ ਸਾਥੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਵੇਰੇ ਉੱਠੋ, ਉੱਠ ਕੇ ਜਿਹੜੀਆਂ ਚੀਜ਼ਾਂ ਤੁਹਾਨੂੰ ਮਾਰਨਿੰਗ ਦੇ ਵਿੱਚ ਮਿਲਣਗੀਆਂ ਕੁਦਰਤ ਤੋਂ, ਉਹ ਤੁਹਾਨੂੰ ਦਿਨ ਦੇ ਕਿਸੇ ਵੇਲੇ ਨਹੀਂ ਮਿਲ ਸਕਦੀਆਂ। ਅਤੇ ਇੱਥੋਂ ਤੱਕ ਕਿ ਸੂਰਜ ਦੀ ਜਿਹੜੀ ਲਾਈਟ ਆ ਉਹ ਆਪਣੀ ਬਾਡੀ 'ਤੇ ਸਿੱਧਾ ਪਵੇਗੀ, ਆਪਣੀ ਜਿਹੜੀ ਸਕਿੰਨ ਆ, ਵਿਟਾਮਿਨ ਡੀ ਆ, ਉਹ ਵੀ ਆਪਾਂ ਨੂੰ ਭਰਪੂਰ ਮਾਤਰਾ ਦੇ ਵਿੱਚ ਮਿਲੇਗਾ। ਇੱਥੋਂ ਮੈਂ ਸੈਰ ਕਰਦਾ ਕਰਦਾ ਆ ਜਾਂਦਾ ਹੁੰਦਾ ਗਾ। ਹੋਰ ਕਾਫੀ ਖੇਤਾਂ ਦੇ ਵਿੱਚ ਚਹਿਲ ਪਹਿਲ ਹੁੰਦੀ ਹੈ ਸਵੇਰੇ ਦੇ ਟਾਈਮ, ਵੇਖਦੇ ਰਹਿੰਦੇ ਹਾਂ ਆਪਾਂ। ਸੂਰਜ ਦੇਵਤਾ ਜੀ ਉੱਗ ਚੁੱਕੇ ਨੇ। ਇੱਕ ਨਵਾਂ ਰਸਤੇ ਦੇ ਵਿੱਚ ਲਾਈਨਾਂ ਨੂੰ ਵੀ ਚਲੇ ਜਾਂਦੇ ਹੈਗੇ। ਜਿੰਨਾ ਤੁਸੀਂ ਸੈਰ ਦੇ ਵਿੱਚ ਜਾਓਗੇ ਉਨਾ ਜ਼ਿਆਦਾ ਡੀਪਲੀ ਵਧੀਆ ਰਹਿੰਦਾ ਹੈਗਾ। ਚਲੋ ਇੱਥੋਂ ਵਾਪਸੀ ਕਰ ਦਿਆਂਗੇ।
ਬਾਕੀ ਆਪਾਂ ਨੂੰ ਹਰ ਰੋਜ਼ ਕੁਝ ਨਾ ਕੁਝ ਐਕਟੀਵਿਟੀ ਸਰੀਰ ਦੇ ਦੁਆਰਾ ਕਰਦੇ ਰਹਿਣਾ ਚਾਹੀਦਾ ਗਾ, ਕਿਉਂਕਿ ਜੇਕਰ ਆਪਾਂ ਸਰੀਰ ਦੀ ਹਿਲਜੁਲ ਨਹੀਂ ਕਰਾਂਗੇ ਤਾਂ ਬਿਮਾਰੀਆਂ ਨੂੰ ਆਪਾਂ ਆਪ ਹੀ ਸੱਦਾ ਦੇਵਾਂਗੇ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜਿਹੜੇ ਵੀ ਸੰਗੀ ਸਾਥੀ ਇਸ ਵੀਡੀਓ ਨੂੰ ਵੇਖਦੇ ਹੈਗੇ, ਤਾਂ ਫਿਰ ਮੈਨੂੰ ਵੀ ਮੋਟੀਵੇਟ ਮਿਲੇ ਅਤੇ ਮੈਂ ਤੁਹਾਡੇ ਲਈ ਸਿਹਤ ਨਾਲ ਜੁੜੀਆਂ ਹੋਈਆਂ ਅਤੇ ਸਵੇਰ ਦੀ ਸੈਰ ਨਾਲ ਜੁੜੀਆਂ ਹੋਈਆਂ ਚੰਗੀਆਂ ਗੱਲਾਂ ਹੋਰ ਲੈ ਕੇ ਆਵਾਂ। ਸੋ ਧੰਨਵਾਦ ਸਾਥੀਓ।